ਭਾਈ ਗੁਰਦਾਸ ਸਾਹਿਬ ਲਿਖਦੇ, ਜੈਸੇ ਘ੍ਰਿਤ ਲੂਣ ਬਿਨਾ ਭੋਜਨ ਸਮਾਨ ਹੈ। ਕਹਿੰਦੇ ਭਾਈ ਨਮਕ ਤੋਂ ਬਗੈਰ ਭੋਜਨ ਸਵਾਦ ਨਹੀਂ ਬਣਦਾ, ਪਰ ਨਮਕ ਦੀ ਹੋਂਦ ਨਹੀਂ ਤੁਹਾਨੂੰ ਲੱਭੇਗੀ ਦਾਲ ਸਬਜ਼ੀ 'ਚ। ਕੋਈ ਬੰਦਾ ਮਿਰਚ ਦਾ ਬੀਜ ਲੱਭ ਕੇ ਦਿਖਾ ਸਕਦਾ ਵਿਆਹ ਰਹਿ ਗਿਆ ਜੀ ਵਿੱਚ? ਕੋਈ ਬੰਦਾ ਦਾਲ ਸਬਜ਼ੀ ਵਿੱਚੋਂ ਪਿਆਜ਼ ਦਾ ਕੋਈ ਟੁਕੜਾ ਲੱਭ ਕੇ ਵਿਖਾ ਸਕਦਾ? ਅਦਰਕ, ਟਮਾਟਰ, ਕੋਈ ਚੀਜ਼ਾਂ ਜਿੰਨੀਆਂ ਪਾਈਆਂ ਲੱਭ ਜਾਂਦੀਆਂ ਨੇ, ਪਰ ਨਮਕ ਨਹੀਂ ਤੁਹਾਨੂੰ ਲੱਭੇਗਾ। ਨਮਕ ਦਾ ਸਿਰਫ ਸਵਾਦ ਆਉਂਦਾ, ਨਮਕ ਦੀ ਹੋਂਦ ਮੁੱਕ ਜਾਂਦੀ ਹੈ। ਨਮਕ ਦੀ ਹੋਂਦ ਮੁੱਕਣ ਤੋਂ ਬਾਅਦ ਉਸ ਲੂਣ ਦਾ, ਨਮਕ ਦਾ ਭੋਜਨ ਵਿੱਚ, ਦਾਲ ਸਬਜ਼ੀ ਭਾਜੀ ਵਿੱਚ ਸਵਾਦ ਪੈਦਾ ਹੋਇਆ। ਹਜ਼ੂਰ ਨੇ ਇੱਕੋ ਗੱਲ ਕਹੀ, ਲਹਿਣਿਆ ਨਮਕ ਭੇਂਟ ਕੀਤਾ ਤੂੰ ਡਲਾ ਲਿਆ ਕੇ, ਇਹਦਾ ਭਾਵ ਸਮਝ ਲਈ ਜੀਵਨ ਵਿੱਚ। ਜਿੱਦਣ ਸਿੱਖ ਗੁਰੂ ਕੋਲ ਸੇਵਾ ਕਰਦੇ ਆਪਣੀ ਹੋਂਦ ਮਿਟਾ ਦੇ, ਉਦਣ ਉਹਦੇ ਜੀਵਨ ਵਿੱਚ ਸ਼ਬਦ ਦਾ ਸਵਾਦ ਪੈਦਾ ਹੋਣ ਲੱਗ ਪੈਂਦਾ। ਜਿੰਨੀ ਦੇਰ ਹੋਂਦ ਬਰਕਰਾਰ ਹੈ, ਉਨੀ ਦੇਰ ਸ਼ਬਦ ਦਾ, ਗੁਰੂ ਦੀ ਸਿੱਖੀ ਦਾ ਰਸ ਨਹੀਂ ਪੈਦਾ ਹੋਏਗਾ। ਜੇ ਤੂੰ ਕਹਿ ਚਾਹੁੰਦਾ ਤੇਰੇ ਜੀਵਨ ਵਿੱਚ ਸ਼ਬਦ ਦਾ, ਸਿੱਖੀ ਦਾ ਰਸ ਪੈਦਾ ਹੋਵੇ, ਫਿਰ ਆਪਣੀ ਹੋਂਦ ਮਿਟਾਉਣੀ ਪੈਣੀ ਹੈ। ਸੇਵਾ ਕਰਕੇ ਆਪਣੀ ਹੋਂਦ ਮਿਟਾਉਣੀ ਪੈਂਦੀ ਕਿ ਮੈਂ ਨਹੀਂ ਕੁਝ ਵੀ ਕਰਦਾ। ਜੇ ਚਿੱਤ ਵਿੱਚ ਹੋਂਦ ਰਹਿ ਜਾਏ ਕਿ ਮੈਂ ਕੀਤਾ ਜੀ, ਆਹ ਸਾਰਾ ਕੰਮ ਮੈਂ ਕੀਤਾ, ਔਰ ਫਿਰ ਇੱਕ ਚੀਜ਼ ਹਉਮੈ ਹੋਰ ਅੰਦਰ ਆਉਣ ਲੱਗ ਪੈਂਦੀ, ਬੰਦਾ ਇਹ ਕਹੇਗਾ ਮੇਰੇ 'ਚ ਕੋਈ ਨੁਕਸ ਕੱਢ ਕੇ ਵਿਖਾਓ, ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ, ਮੇਰੇ 'ਚ ਕੋਈ ਕਮੀ ਕੱਢ ਕੇ ਵਿਖਾਵੇ। ਸੱਜਣੋਂ ਫਿਰ ਹਉਮੈ ਪੈਦਾ ਹੋ ਜਾਂਦੀ। ਇਹ ਸੱਚ ਹੈ, ਜਿੰਨੀ ਦੇਰ ਗੁਰੂ ਦਾ ਮਿਹਰ ਭਰਿਆ ਹੱਥ ਸਿੱਖ ਦੇ ਸੀਸ ਤੇ ਹੈ, ਉਨੀ ਦੇਰ ਵਾਕਿਆ ਹੀ ਕੋਈ ਉਹਦੇ ਵੱਲ ਉਂਗਲ ਨਹੀਂ ਕਰ ਸਕਦਾ। ਜਿੱਦਣ ਗੁਰੂ ਸਿਰ ਤੋਂ ਹੱਥ ਚੁੱਕ ਲੈ, ਸਾਰੀਆਂ ਉਂਗਲਾਂ ਬੰਦੇ ਵੱਲ ਹੋ ਜਾਂਦੀਆਂ। ਇਸ ਲਈ ਚਿੱਤ ਵਿੱਚੋਂ ਮਹਾਨ ਅਹੰਕਾਰ ਮਿਟ ਜਾਏ। ਪਾਤਸ਼ਾਹ ਨੇ ਕਿਹਾ, ਲਹਿਣਿਆ ਨਮਕ ਦੀ ਤਰ੍ਹਾਂ ਹੋਂਦ ਮਿਟਾ ਦੇਈਂ। ਜਿਵੇਂ ਹੋਂਦ ਮਿਟ ਗਈ ਤੇ ਨਮਕ ਦਾ ਸਵਾਦ ਦਾਲ ਸਬਜ਼ੀ ਚੋਂ ਆਉਂਦਾ ਹੈ, ਏਦਾਂ ਜਿੱਦਣ ਤੂੰ ਆਪਣੇ ਮਨ ਦੀ ਹੋਂਦ ਮਿਟਾ ਦਿੱਤੀ, ਉਦਣ ਗੁਰੂ ਦੀ ਸਿੱਖੀ ਤੇ ਗੁਰੂ ਦੇ ਸ਼ਬਦ ਦਾ ਰਸ ਤੇਰੇ ਜੀਵਨ 'ਚ ਭਰ ਜਾਏਗਾ। ਦੂਜੀ ਗੱਲ ਪਾਤਸ਼ਾਹ ਨੇ ਕਹੀ, ਕਹਿੰਦੇ ਦੱਬ ਦੀ ਬਣੀ ਚਟਾਈ ਭਾਵ ਸਫ ਲੈ ਕੇ ਆਇਆ, ਤੈਨੂੰ ਪਤਾ ਹੈ ਇਸ ਡੱਬ ਨੂੰ ਵੱਢਣ ਤੋਂ ਬਾਅਦ ਪਹਿਲਾਂ ਸੁਕਾਇਆ ਜਾਂਦਾ ਹੈ, ਫਿਰ ਪੈਰਾਂ ਥੱਲੇ ਲਤਾੜਿਆ ਜਾਂਦਾ ਹੈ। ਜਦੋਂ ਉਹਦੀ ਆਕੜ ਮੁੱਕ ਜਾਏ, ਪਾਣੀ ਵਿੱਚ ਭਿਉਂ ਕੇ ਫਿਰ ਦੱਬ ਦੀਆਂ ਸਫਾਂ ਬਣਦੀਆਂ ਨੇ, ਉਹ ਸਫ ਫਿਰ ਸੰਗਤ ਵਿੱਚ ਵਿਛੀ ਹੋਈ ਮਾਣ ਪਾਉਂਦੀ ਹੈ। ਏਦਾਂ ਲਹਿਣਿਆ ਆਪਣੇ ਅੰਦਰ ਦੀ ਹੋਂਦ, ਆਕੜ, ਅਹੰਕਾਰ, ਹਉਮੈ ਜਿੱਦਣ ਮਿਟ ਗਈ, ਉਦਣ ਤੂੰ ਗੁਰੂ ਦੇ ਦਰ ਉੱਤੇ ਇਸ ਧਰਮਸ਼ਾਲਾ ਵਿੱਚ ਮਾਣ ਪਾਏਂਗਾ। ਪਾਤਸ਼ਾਹ ਨੇ ਉਪਦੇਸ਼ ਸਮਝਾਇਆ। ਹਜ਼ੂਰ ਕਹਿੰਦੇ ਇਸ ਦੱਬ ਦੀ ਚਟਾਈ ਦਾ ਭਾਵ ਹੈ। ਹਜ਼ੂਰ ਨੇ ਪੰਕਤੀ ਪੜ੍ਹ ਕੇ ਸੁਣਾਈ, ਆਪਣੀ ਹੋਂਦ ਮਿਟਾ ਦੇਈਂ ਲਹਿਣਿਆ, ਉਦਣ ਪਰਵਾਨ ਹੋ ਜਾਏਗਾ। ਪਾਤਸ਼ਾਹ ਨੇ ਕਿਹਾ, ਫਰੀਦਾ ਥਿਓ ਪਵਾਹੀ ਦੱਬ, ਪੜੋ ਫਰੀਦਾ ਥਿਓ ਪਵਾਹੀ ਦੱਬ, ਜੇ ਸਾਈਂ ਲੋੜੈ ਸਭ ਇੱਕ ਛਿੱਜੈ ਵੀਆਂ ਲਤਾੜੀਐ ਤਾਂ ਸਾਈਂ ਦੇ ਦਰਵਾੜੀਐ। ਜੇ ਤੂੰ ਆਪਣੇ ਆਪ ਨੂੰ ਲਤਾੜਨ ਲਈ, ਭਾਵ ਆਪਣਾ ਮਾਣ ਛੱਡਣ ਲਈ ਤਿਆਰ ਹੈ, ਫਿਰ ਗੁਰੂ ਨਾਨਕ ਦੇ ਘਰ ਪ੍ਰਵਾਨ ਹੋਏ। ਸਾਧ ਸੰਗਤ, ਮਾਣ ਕੀ ਸੀ? ਬਿਲਕੁਲ ਆਪਣੀ ਹੋਂਦ ਮਿਟਾ ਦੇਣੀ। ਜਿਹਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜੇ ਤੂੰ ਗੁਰੂ ਦੇ ਘਰ ਵਿੱਚ ਰਹਿਣਾ ਚਾਹੁੰਦਾ, ਫਿਰ ਇਹਨਾਂ ਸ਼ਰਤਾਂ ਵਿੱਚੋਂ ਗੁਜ਼ਰਨਾ ਪੈਣਾ। ਦੇਖੋ ਸਾਧ ਸੰਗਤ, ਗੁਰਦੁਆਰਾ ਗੁਰੂ ਦਾ ਘਰ ਨਹੀਂ ਹੈ, ਉਹ ਸਿਰਫ ਗੁਰੂ ਦਾ ਦਰ ਹੈ। ਗੁਰਦੁਆਰੇ ਰਾਹੀਂ ਲੰਘ ਕੇ ਗੁਰੂ ਤੱਕ ਪਹੁੰਚੀਦਾ। ਗੁਰਦੁਆਰੇ ਦੇ ਅਰਥ ਭਾਈ ਕਾਹਨ ਸਿੰਘ ਨਾਭਾ ਨੇ ਕੀਤੇ, ਗੁਰੂ ਦਾ ਦਰ, ਦਰ ਮੀਨਿੰਗ ਦਰਵਾਜ਼ਾ, ਦਰਵਾਜ਼ੇ ਵਿੱਚੋਂ ਲੰਘ ਕੇ ਘਰ ਵਿੱਚ ਪ੍ਰਵੇਸ਼ ਕਰੀਦਾ। ਜਦੋਂ ਕਿਸੇ ਨੇ ਸਹੀ ਤਰੀਕੇ ਨਾਲ ਕਿਸੇ ਦੇ ਘਰ ਵਿੱਚ ਜਾਣਾ ਹੋਵੇ, ਉਹ ਦਰਵਾਜ਼ੇ ਰਾਹੀਂ ਆਉਂਦਾ। ਫਿਰ ਦਰਵਾਜ਼ੇ ਤੇ ਖਲੋਤਿਆਂ ਮਾਲਕ ਦੀ ਮਰਜ਼ੀ ਹੈ, ਉਹ ਤੁਹਾਨੂੰ ਘਰ ਵਿੱਚ ਐਂਟਰੀ ਦਵੇ ਜਾਂ ਨਾ ਦਵੇ। ਤੁਸੀਂ ਸਿਆਣੇ ਸੱਜਣ ਬੈਠੇ ਹੋ, ਘਰ ਵਿੱਚ ਉਸ ਬੰਦੇ ਨੂੰ ਵਾੜੀਦਾ ਜਿਹਦੇ ਵਿੱਚ ਦੋ ਚੀਜ਼ਾਂ ਨਜ਼ਰ ਆਉਣ, ਇੱਕ ਵਿਸ਼ਵਾਸ ਤੇ ਦੂਜਾ ਪ੍ਰੇਮ। ਜੇ ਕਿਸੇ ਨਾਲ ਪ੍ਰੇਮ ਪਿਆਰ ਹੈ, ਉਹਨੂੰ ਘਰ ਵਿੱਚ ਲਿਆਈਦਾ। ਤੇ ਸੱਜਣੋ, ਪ੍ਰੇਮ ਵੀ ਉਹਦੇ ਨਾਲ ਬਣਦਾ ਜਿਹਦੇ ਤੇ ਵਿਸ਼ਵਾਸ ਹੋਵੇ। ਜਿਸ ਬੰਦੇ ਤੇ ਵਿਸ਼ਵਾਸ ਨਾ ਹੋਵੇ, ਉਹਨੂੰ ਕਦੇ ਵੀ ਤੁਸੀਂ ਘਰ ਵਿੱਚ ਨਹੀਂ ਵਾੜਦੇ। ਕਦੇ ਕੋਈ ਮੰਗਤੇ ਨੂੰ ਕਹਿੰਦੇ ਵੀ ਆਓ ਅੰਦਰ ਬੈਠੋ ਜੀ, ਡਰਾਇੰਗ ਰੂਮ 'ਚ ਬਹਿ ਕੇ ਰੋਟੀ ਖਿਲਾਉਂਦੇ? ਨਹੀਂ, ਮੰਗਤਿਆਂ ਨੂੰ ਦਰਵਾਜ਼ੇ ਤੋਂ ਖੈਰ ਪਾ ਕੇ ਲੋਕ ਮੋੜ ਦਿੰਦੇ ਨੇ। ਮੰਗਤੇ ਨੂੰ ਲੋਕ ਆਪਣੇ ਗੇਟ ਦਰਵਾਜ਼ੇ ਤੋਂ ਆਟਾ ਦਾਣਾ ਪਾ ਕੇ ਮੋੜ ਦੇਣਗੇ, ਮੰਗਤੇ ਨੂੰ ਘਰ ਵਿੱਚ ਨਹੀਂ ਕੋਈ ਬਿਠਾਉਂਦਾ। ਜਿੰਨੀ ਦੇਰ ਸਿੱਖਾ ਤੂੰ ਪਦਾਰਥ ਮੰਗਣ ਆਉਂਦਾ ਰਹੇਗਾ, ਉਨੀ ਦੇਰ ਗੁਰਦੁਆਰੇ ਤੋਂ ਵਾਪਸ ਮੁੜਦਾ ਰਹੇਗਾ। ਜਿੱਦਣ ਤੇਰੇ ਅੰਦਰ ਪ੍ਰੇਮ ਤੇ ਵਿਸ਼ਵਾਸ ਪੈਦਾ ਹੋਇਆ, ਉਦਣ ਗੁਰੂ ਦਰ ਤੋਂ ਚੁੱਕ ਕੇ ਤੈਨੂੰ ਆਪਣੇ ਘਰ ਵਿੱਚ ਪ੍ਰਵੇਸ਼ ਦੇਣਗੇ। ਉਦਣ ਇੱਕੋ ਚੀਜ਼ ਸਿੱਖ ਦੇ ਅੰਦਰ ਪੈਦਾ ਹੁੰਦੀ, ਵਿਸ਼ਵਾਸ ਤੇ ਪ੍ਰੇਮ। ਉਹਨੂੰ ਗੁਰੂ ਆਪਣੇ ਘਰ ਵਿੱਚ ਬੁਲਾਉਂਦਾ ਹੈ। ਪਾਤਸ਼ਾਹ ਨੇ ਬਾਣੀ ਅੰਦਰ ਲਿਖ ਕੇ ਦਿੱਤਾ, ਜੇ ਤੂੰ ਗੁਰੂ ਦੇ ਘਰ ਵਿੱਚ ਆਉਣਾ ਚਾਹੁੰਦਾ, ਆ ਸ਼ਰਤਾਂ ਨੇ, ਇਹਨਾਂ ਵਿੱਚੋਂ ਗੁਜ਼ਰਨਾ ਪਏਗਾ। ਮਹਾਰਾਜ ਕੀ ਸ਼ਰਤ ਹੈ? ਬਚਨ ਪੜੋ, ਤੁਹਾਨੂੰ ਯਾਦ ਹੈ, ਜਿਹਨੂੰ ਬਾਣੀ ਯਾਦ ਉਹ ਨਾਲ ਪੜਿਓ, ਯਾਦ ਹੋਏਗਾ। ਪਹਿਲੀ ਗੱਲ ਹਜ਼ੂਰ ਕਹਿੰਦੇ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਗ੍ਰਹਿ ਦਾ ਅਰਥ ਘਰ। ਜੇ ਤੂੰ ਗੁਰੂ ਦੇ ਘਰ ਵਿੱਚ ਆਉਣਾ ਚਾਹੁੰਦਾ, ਪੜੋ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ। ਕਹਿੰਦੇ ਕੱਲਾ ਸੁਣ ਕੇ ਨਾ ਚੱਲ ਜਾਈਂ, ਸਹਿਣਾ ਸਿੱਖ। ਬਹੁਤੀ ਵਾਰ ਤਾਂ ਵੀਹ ਵੀਹ ਸਾਲ ਸੁਣਦਿਆਂ ਹੀ ਹੋ ਗਏ, ਬੰਦੇ ਅੰਮ੍ਰਿਤਧਾਰੀ ਹੋਏ ਨਹੀਂ ਸਕੇ। ਵੀਹ ਵੀਹ ਸਾਲ ਗੁਰਦੁਆਰੇ ਆਉਂਦਿਆਂ ਹੋ ਗਏ। ਮਾਫ ਕਰਿਓ, ਜਿਹੜੀ ਚੀਜ਼ ਗੁਰੂ ਨੇ ਛੱਡਣ ਨੂੰ ਕਹੀ ਛੱਡ ਹੀ ਨਹੀਂ ਸਕੇ। ਇਹਦਾ ਮਤਲਬ ਸੁਣਿਆ ਹੀ ਹੈ ਕੱਲਾ, ਕਮਾਇਆ ਨਹੀਂ। ਹਜ਼ੂਰ ਕਹਿੰਦੇ ਪਹਿਲੀ ਸ਼ਰਤ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਪੜੋ ਗੁਰ ਕੀ ਆਗਿਆ ਮਨ ਮੈਂ ਸਹਿ। ਦੂਜੀ ਸ਼ਰਤ, ਆਪਸ ਕੋ ਕਰ ਕਛ ਨਾ ਜਨਾਵੇ। ਭਾਈ ਤੂੰ ਆਪਣਾ ਜਣਾਉਣਾ ਬੰਦ ਕਰ ਦੇ ਕਿ ਮੈਂ ਸੇਵਾ ਕੀਤੀ, ਮੈਂ ਉੱਥੇ ਗਿਆ। ਕਈ ਵਾਰ ਤਾਂ ਸਾਡਾ, ਮਾਫ ਕਰਿਓ, ਧਿਆਨ ਇਸੇ ਗੱਲ 'ਚ ਰਹਿੰਦੇ ਵੀ ਅਰਦਾਸ ਵਿੱਚ ਮੇਰਾ ਨਾਮ ਕਦੋਂ ਬੋਲਣਾ। ਆ ਹੁਣ ਅਰਦਾਸ ਵਿੱਚ ਗੁਰਦੁਆਰਿਆਂ ਵਿੱਚ ਨਾਮ ਬੋਲਣੇ ਥੋੜੇ ਘੱਟ ਹੋਏ ਨੇ, ਨਹੀਂ ਤਾਂ ਉੱਡੀ ਲੰਬੀ ਅਰਦਾਸ ਨਹੀਂ ਹੁੰਦੀ ਜਿੱਡੀ ਲੰਬੀ ਲਿਸਟ ਫੜਾਈ ਹੁੰਦੀ ਹੈ ਗ੍ਰੰਥੀ ਨੂੰ ਕਿ ਆ ਵੀ ਨਾਮ ਬੋਲ ਦਿਓ, ਆ ਵੀ ਨਾਮ ਬੋਲ ਦਿਓ। ਉਹ ਵਿਚਾਰਾ ਅਖੀਰ ਉੱਤੇ ਇਸੇ ਗੱਲੋਂ ਡਰ ਚ ਰਹਿੰਦਾ ਵੀ ਕਿਸੇ ਦਾ ਨਾਮ ਰਹਿ ਨਾ ਜਾਵੇ। ਸਾਧ ਸੰਗਤ, ਜਿਸ ਗੁਰੂ ਅੱਗੇ ਅਰਦਾਸ ਕਰ ਰਹੇ ਹੋ, ਸੰਗਤੀ ਰੂਪ ਵਿੱਚ ਅਰਦਾਸ ਕੀਤੀ ਜਾਵੇ। ਹਾਂ, ਜੇ ਕਿਸੇ ਦਾ ਕੋਈ ਵਿਸ਼ੇਸ਼ ਕਾਰਜ ਹੈ, ਉਹਦੀ ਫਿਰ ਅਰਦਾਸ ਗ੍ਰੰਥੀ ਜ਼ਰੂਰ ਗੁਰੂ ਨੂੰ ਕਰਦਾ ਹੈ। ਪਰ ਸਾਧ ਸੰਗਤ, ਉਂਝ ਤੁਹਾਡੇ ਅੰਦਰ ਵਿਸ਼ਵਾਸ ਚਾਹੀਦਾ ਹੈ, ਜੇ ਨਾਮ ਨਾ ਵੀ ਬੋਲਿਆ ਜਾਵੇ, ਜਿਸ ਗੁਰੂ ਨੂੰ ਸੱਚ ਜਾਣ ਕੇ ਸੇਵਾ ਕੀਤੀ ਹੈ, ਉਹ ਗੁਰੂ ਬਿਨ ਬੋਲਿਆਂ ਸਭ ਕੁਝ ਜਾਣਦਾ ਕਿਸ ਅੱਗੇ ਕੀਚੈ ਅਰਦਾਸ। ਜੇ ਕਿਸੇ ਦਾ ਨਾਮ ਰਹਿ ਜਾਏ ਤਾਂ ਇਹ ਨਹੀਂ ਚਿੱਤ ਵਿੱਚ ਰਹਿਣਾ ਚਾਹੀਦਾ ਮੇਰਾ ਨਾਮ ਨਹੀਂ ਬੋਲਿਆ। ਤੁਹਾਡਾ ਨਾਮ ਗੁਰੂ ਦੇ ਰਜਿਸਟਰ 'ਚ ਲਿਖਿਆ ਗਿਆ ਹੈ। ਪੰਜ ਸੌ ਬੰਦੇ ਵਿੱਚ ਬੋਲਿਆ ਨਾਮ ਹੋ ਸਕਦਾ ਗੁਰੂ ਦੇ ਖਾਤੇ ਵਿੱਚ ਨਾ ਲਿਖਿਆ ਜਾਵੇ, ਤੇ ਜੇ ਨਾਮ ਬੋਲਿਆ ਜਾਵੇ ਤੇ ਵੀ ਹੋ ਸਕਦਾ ਗੁਰੂ ਨੇ ਲਿਖ ਲਿਆ ਹੋਵੇ। ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕੀਚੈ ਅਰਦਾਸ। ਇਹਨੂੰ ਹਜ਼ੂਰ ਕਹਿੰਦੇ ਆਪਸ ਕੋ ਕਰ ਕਛ ਨਾ ਜਨਾਵੇ, ਪੜੋ ਹਰ ਹਰ ਨਾਮ ਹਿਰਦੈ ਸਦ ਧਿਆਵੇ। ਚੌਥੀ ਸ਼ਰਤ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਪੰਜਵੀਂ ਸ਼ਰਤ, ਸੇਵਾ ਕਰਤ ਹੋਏ ਨਿਹਕਾਮੀ। ਨਿਹਕਾਮੀ ਦਾ ਅਰਥ ਕੋਈ ਕਾਮਨਾ ਨਾ ਹੋਵੇ ਚਿੱਤ 'ਚ। ਸੇਵਾ ਕੀਤੀ ਹੋਵੇ, ਬਦਲੇ 'ਚ ਮੰਗੇ ਨਾ ਕੁਝ ਵੀ ਕਿ ਮੈਨੂੰ ਆਹ ਚਾਹੀਦਾ। ਸਾਧ ਸੰਗਤ, ਆਪਣੇ ਮਨ 'ਚ ਝਾਤ ਮਾਰਿਓ, ਜੇ ਬੰਦਾ ਕੰਮ ਵਾਸਤੇ ਕਿਸੇ ਨੂੰ ਯਾਦ ਕਰੇ, ਇੱਕ ਵਾਰ, ਦੋ ਵਾਰ, ਚਾਰ ਵਾਰ, ਉਹਨੂੰ ਪੰਜਵੀਂ ਵਾਰ ਪਤਾ ਲੱਗ ਜਾਂਦਾ ਵੀ ਬੰਦਾ ਕੰਮ ਕਰਕੇ ਯਾਦ ਕਰਦਾ, ਉਂਝ ਨਹੀਂ ਸਾਨੂੰ ਬੁਲਾਉਂਦਾ। ਜਦੋਂ ਇਹਨੂੰ ਕੰਮ ਹੁੰਦਾ ਉਦੋਂ ਇਹ ਫੋਨ ਕਰੇਗਾ, ਜਦੋਂ ਕੰਮ ਨਹੀਂ ਉਦੋਂ ਨਹੀਂ ਫੋਨ ਕਰਦਾ। ਫਿਰ ਉਹਨੂੰ ਲੋਕੀ ਸਵਾਰਥ ਕਹਿੰਦੇ ਨੇ, ਸਵਾਰਥੀ ਬੰਦਾ, ਜੇ ਕੰਮ ਹੋਵੇ ਬੁਲਾਉਣ ਲੱਗ ਪੈਂਦਾ, ਉਂਝ ਕਦੇ ਖਬਰਸਾਰ ਨਹੀਂ ਲੈਣੀ। ਇਹਨੂੰ ਮਹਾਰਾਜ ਕਹਿੰਦੇ ਤੂੰ ਕੰਮ ਕਰਕੇ ਸਿਮਰ ਰਿਹਾ, ਤੇਰਾ ਗੁਰੂ ਨਾਲ ਪ੍ਰੇਮ ਨਹੀਂ ਪੈਦਾ ਹੋਏਗਾ। ਜੇ ਤੂੰ ਚਾਹੁੰਦਾ ਨਾਮ ਦਾ ਧਨ ਇਕੱਠਾ ਹੋ ਜਾਏ, ਬਿਨਾਂ ਕੰਮ ਤੋਂ ਵੀ ਗੁਰੂ ਨੂੰ ਯਾਦ ਕਰ। ਸੱਜਣਾ, ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਜਾਪ ਕਰੇ, ਬਦਲੇ ਵਿੱਚ ਮੰਗੇ ਕੁਝ ਬਿਨਾਂ ਗੁਰੂ ਨਾਲ ਪ੍ਰੇਮ ਪੈਦਾ ਹੋ ਜਾਏ। ਜੇ ਤੂੰ ਪਦਾਰਥ ਮੰਗ ਰਿਹਾ ਫਿਰ ਪ੍ਰੇਮ ਨਹੀਂ, ਉਹਨੂੰ ਫਿਰ ਲੱਭ ਜਾਂ ਲਾਲਚ ਕਿਹਾ ਬਾਦਸ਼ਾਹ। ਫਰੀਦਾ ਜਾਂ ਲੱਭ ਤਾਂ ਨਿਹੋ ਕਿਆ, ਲੱਭ ਤਾਂ ਕੂੜਾ ਨੇ, ਕਿੱਚਰ ਝੱਤ ਲੰਘਾਈ ਐ ਛੱਪਰ ਟੁੱਟੈ ਮੇਂਹ। ਕਹਿੰਦੇ ਛੱਪੜੇ ਥੱਲੇ ਖਲੋ ਜਾਓ, ਮੀਂਹ ਵਿੱਚ ਕਿੰਨੀ ਕੁ ਦੇਰ ਤੁਸੀਂ ਖੜੇ ਰਹੋਗੇ, ਉਹਨੇ ਚੋ ਜਾਣਾ। ਐਦਾਂ ਲਾਲਚ ਕਰਕੇ ਰੱਖਿਆ ਹੋਇਆ ਰਿਸ਼ਤਾ ਬਹੁਤੀ ਦੇਰ ਨਹੀਂ ਨਿਭਦਾ। ਇਸ ਲਈ ਕਦੇ ਤੂੰ ਪਾਠ ਕਰਕੇ ਕੁਝ ਵੀ ਨਾ ਮੰਗ, ਗੁਰੂ ਕੋਲੋਂ ਪ੍ਰੇਮ ਮੰਗ।
ਕਦੇ ਤੂੰ ਰੋਜ਼ ਸਵੇਰੇ ਉੱਠ ਕੇ waheguru waheguru ਜਪ ਤੇ ਬਦਲੇ 'ਚ ਕੋਈ ਅਰਦਾਸ ਨਾ ਹੋਵੇ। ਕਦੇ ਤੂੰ ਆ ਕੇ ਸੇਵਾ ਕਰੇ ਤੇ ਬਦਲੇ ਵਿੱਚ ਕੋਈ ਮੰਗ ਨਾ ਹੋਵੇ, ਫਿਰ ਗੁਰੂ ਨਾਲ ਪ੍ਰੇਮ ਪੈਦਾ ਹੋ ਜਾਏ। ਇਹਨੂੰ ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨੇ ਕੰਮ, ਪੜੋ ਸੇਵਾ ਕਰਤ ਹੋਏ ਨੇ ਤਿਸ ਕੋ ਹੋਤ ਪ੍ਰਾਪਤ ਸੁਆਮੀ। ਭਾਈ ਉਹ ਫਿਰ ਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜਾਏਗਾ। ਸੇਵਾ ਕਰਕੇ ਮੰਗੀ ਨਾ ਕੁਝ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਭਾਈ ਲਹਿਣਾ ਸਾਹਿਬ ਆ ਗਏ। ਹਜ਼ੂਰ ਨੇ ਬਚਨ ਕਹਿ ਲਹਿਣਿਆ, ਜਿੱਦਣ ਬੁੱਝ ਲਏਗਾ ਉਦਣ ਪ੍ਰਵਾਨ ਹੋ ਜਾਏਗਾ। ਸੇਵਾ ਕਰਕੇ ਕੋਈ ਮੰਗ ਨਾ ਹੋਵੇ ਤੇ ਸੱਜਣੋਂ ਮੋਹਰੇ ਆਪਣੀ ਹੋਂਦ ਨਾ ਕੋਈ ਹੋਵੇ ਕਿ ਮੈਨੂੰ ਪਤਾ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਦਿਨ ਪਿਆਰ ਵਿੱਚ ਆ ਕੇ ਕਹਿੰਦੇ ਲਹਿਣਿਆ ਆ ਚਾਦਰਾਂ ਧੋਣ ਵਾਲੀਆਂ ਸੀ, ਧਰਮਸ਼ਾਲਾ ਦੀਆਂ ਧੋ ਲਿਆਣੀਆਂ ਸੀ। ਕਹਿੰਦੇ ਮਹਾਰਾਜ ਸੱਤ ਵਚਨ। ਭਾਈ ਸੰਤੋਖ ਸਿੰਘ ਲਿਖਦੇ ਉਹ ਚਾਦਰਾਂ ਚੁੱਕ ਕੇ ਰਾਵੀ ਦੇ ਘਾਟ ਤੇ ਧੋਣ ਚਲੇ ਗਏ ਭਾਈ ਲਹਿਣਾ ਸਾਹਿਬ। ਧੰਨ ਗੁਰੂ ਅੰਗਦ ਸਾਹਿਬ ਭਾਈ ਲਹਿਣਾ ਜੀ ਚਾਦਰਾਂ ਧੋਣ ਚਲੇ ਗਏ। ਸਵੇਰ ਜਦੋਂ ਵਾਪਸ ਆਏ ਬਾਬਾ ਬੁੱਢਾ ਸਾਹਿਬ ਮਿਲ ਪਏ। ਸਵੇਰ ਤੋਂ ਸ਼ਾਮ ਤੱਕ ਲਹਿਣੇ ਨੂੰ ਵੇਖਿਆ ਨਹੀਂ ਕਿਸੇ ਨੇ। ਜਦੋਂ ਬਾਬੇ ਬੁੱਢੇ ਨੇ ਵੇਖਿਆ, ਮੋਹਰਿਓਂ ਪੁੱਛਿਆ, ਲਹਿਣਾ ਜੀ ਸਵੇਰ ਦੇ ਨਜ਼ਰ ਨਹੀਂ ਆਏ, ਕਿੱਧਰ ਗਏ ਸੋ? ਕਹਿੰਦੇ ਜੀ ਮੈਂ ਚਾਦਰਾਂ ਧੋਣ ਗਿਆ ਸੀ। ਅੱਜ ਵੀ ਤੁਸੀਂ ਸ੍ਰੀ ਕਰਤਾਰਪੁਰ ਸਾਹਿਬ ਜਾਓ, ਜਿਹੜਾ ਰਸਤਾ ਖੁੱਲਿਆ, ਰਾਵੀ ਦੇ ਕੰਢੇ ਸਥਾਨ ਬਣਿਆ ਔਰ ਦਰਿਆ ਦੇ ਕੰਢੇ ਬਹੁਤ ਕਿੱਕਰਾਂ ਤੇ ਬੂਝੇ ਤੁਹਾਨੂੰ ਨਜ਼ਰ ਆਉਣਗੇ। ਕਹਿੰਦੇ ਜਦੋਂ ਭਾਈ ਲਹਿਣਾ ਜੀ ਤੋਂ ਪੁੱਛਿਆ ਸਵੇਰ ਦੇ ਨਜ਼ਰ ਨਹੀਂ ਆਏ, ਕਿੱਧਰ ਗਏ ਸੀ? ਕਹਿੰਦੇ ਚਾਦਰਾਂ ਧੋਣ ਗਏ ਸੀ। ਬਾਬੇ ਬੁੱਢੇ ਨੇ ਕਿਹਾ ਇਹ ਚਾਦਰਾਂ ਤੇ ਕੱਲ ਧੋਤੀਆਂ ਨੇ ਆਪਾਂ, ਲਹਿਣਿਆ ਤੂੰ ਵੀ ਤੇ ਨਾਲ ਹੀ ਸੀ, ਧਰਮਸ਼ਾਲ ਦੀਆਂ ਚਾਦਰਾਂ ਕੱਲ ਧੋਤੀਆਂ ਸੀ, ਇੱਕ ਦਿਨ ਵਿੱਚ ਧਰਮਸ਼ਾਲਾ ਦੀਆਂ ਚਾਦਰਾਂ ਕਿਤੇ ਮੈਲੀਆਂ ਹੋ ਗਈਆਂ? ਕੱਲ ਹੀ ਧੋਤੀਆਂ ਸੀ, ਅੱਜ ਕਿਉਂ ਧੋਣ ਤੁਰ ਗਏ? ਆਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੁਕਮ ਸੀ। ਇੰਨੇ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਆ ਗਏ। ਕਹਿੰਦੇ ਬੁੱਢਾ ਜੀ ਕੀ ਗੱਲ ਹੋਈ? ਕਹਿੰਦੇ ਮਹਾਰਾਜ ਲਹਿਣੇ ਨੂੰ ਚੰਗੇ ਕੰਮ ਲਾਇਆ, ਇਹੀਓ ਚਾਦਰਾਂ ਕੱਲ ਧੋਤੀਆਂ ਸੀ, ਉਹੀਓ ਚਾਦਰਾਂ ਤੁਸੀਂ ਅੱਜ ਧੋਣ ਤੋਰ ਦਿੱਤਾ। ਉਦਾਂ ਦਾ ਲਹਿਣਾ ਜਿਹੜਾ ਧੋਤੀਆਂ ਹੋਈਆਂ ਚਾਦਰਾਂ ਫਿਰ ਧੋਈ ਜਾਂਦਾ। ਮਹਾਰਾਜ ਕੱਲ ਹੀ ਧੋਤੀਆਂ ਸੀ ਚਾਦਰਾਂ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਪੇਪਰ ਬੜਾ ਬਰੀਕ ਕਰ ਦਿੱਤਾ। ਪਾਤਸ਼ਾਹ ਬੜੇ ਗੰਭੀਰ ਹੋ ਕੇ ਬੋਲੇ, ਕਹਿੰਦੇ ਲਹਿਣਿਆ ਜੇ ਚਾਦਰਾਂ ਕੱਲ ਧੋਤੀਆਂ ਸੀ ਬੇਟੇ ਤੂੰ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਹੋਈਆਂ। ਕਿੰਨਾ ਬਰੀਕ ਪੇਪਰ ਹੈ। ਪਾਤਸ਼ਾਹ ਕਹਿੰਦੇ ਜੇ ਚਾਦਰਾਂ ਕੱਲ ਧੋਤੀਆਂ ਸੀ ਲਹਿਣਿਆ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਨੇ। ਹੁਣ ਭਾਈ ਲਹਿਣਾ ਹੱਥ ਜੋੜ ਕੇ ਅੱਖਾਂ ਭਰ ਰਾਗ ਨਾਲ ਖਲੋ ਗਏ। ਹਜ਼ੂਰ ਕਹਿੰਦੇ ਰੋ ਕਿਉਂ ਰਿਹਾ? ਲਹਿਣਿਆ ਇੰਨਾ ਹੀ ਕਿਹਾ, ਜੇ ਚਾਦਰਾਂ ਧੋਤੀਆਂ ਹੋਈਆਂ ਸੀ ਤੂੰ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਹੋਈਆਂ ਨੇ। ਕੰਬਦੇ ਬੁੱਲਾਂ ਨਾਲ ਇੱਕੋ ਗੱਲ ਕਹੀ, ਸੱਚੇ ਪਾਤਸ਼ਾਹ ਇਹ ਪੇਪਰ ਨਾ ਪਾਓ। ਪਾਤਸ਼ਾਹ ਤੁਸੀਂ ਆਪ ਕਿਹਾ ਲਹਿਣਿਆ ਚਾਦਰਾਂ ਧੋਣ ਵਾਲੀਆਂ ਸੀ, ਧੋ ਲਿਆਣੀਆਂ ਸੀ। ਮਹਾਰਾਜ ਜਿਹੜੀਆਂ ਚਾਦਰਾਂ ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ ਹੋਣ, ਮੈਂ ਕਿਵੇਂ ਕਹਿ ਕੱਲ ਧੋਤੀਆਂ।
ਜਿਹੜੀਆਂ ਚਾਦਰਾਂ ਗੁਰੂ ਨਾਨਕ ਦੀ ਨਜ਼ਰ ਵਿੱਚ ਧੋਣ ਵਾਲੀਆਂ ਹੋਣ, ਮੈਂ ਕਿਵੇਂ ਕਹਿ ਉਹ ਧੋਤੀਆਂ ਹੋਈਆਂ ਨੇ? ਪਾਤਸ਼ਾਹ ਤੁਸੀਂ ਕਿਹਾ ਚਾਦਰਾਂ ਧੋਣ ਵਾਲੀਆਂ ਸੀ, ਧੋ ਲਿਆਣੀਆਂ ਸੀ। ਜਿਹੜੀਆਂ ਚਾਦਰਾਂ ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ ਨੇ, ਮੈਂ ਕਿਵੇਂ ਕਹਿ ਉਹ ਕੱਲ ਧੋਤੀਆਂ? ਇਹਨੂੰ ਕਹਿੰਦੇ ਜੇ ਕੋ ਬੁੱਝੈ ਹੋਵੇ ਸਚਿਆਰ। ਨਹੀਂ ਤੇ ਮਾਫ ਕਰਿਓ, ਆਪਾਂ ਦੱਸਣ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੇ ਕਿ ਕੋਈ ਮੇਰੇ ਕੋਲੋਂ ਪੁੱਛੇ ਤਾਂ ਫਿਰ ਆਪਾਂ ਖੁਸ਼ ਹੁੰਦੇ। ਬਹੁਤੇ ਡੇਰਿਆਂ ਵਿੱਚ ਸੇਵਕ ਇਸ ਕਰਕੇ ਫੇਲ ਹੋ ਗਏ, ਜਿਨ੍ਹਾਂ ਦੇ ਚਿੱਤ ਵਿੱਚ ਇਹ ਗੱਲ ਆ ਗਈ ਵੀ ਸੰਤ ਤਾਂ ਮੇਰੇ ਤੋਂ ਹੀ ਪੁੱਛ ਕੇ ਕੰਮ ਕਰਦੇ ਆ ਜੀ। ਜਿਹੜੇ ਫਲਾਨੇ ਸੰਤ ਨੇ ਨਾ, ਉਹ ਮੇਰੇ ਤੋਂ ਹੀ ਪੁੱਛਦੇ ਨੇ, ਮੇਰੇ ਨਾਲ ਸਲਾਹ ਕਰਦੇ ਨੇ, ਉਹ ਬੰਦੇ ਫੇਲ ਹੋ ਗਏ। ਇੱਥੇ ਬੁੱਝਣਾ ਪੈਂਦਾ ਸਾਧ ਸੰਗਤ, ਜਿਹੜਾ ਆਪਣੀ ਹੋਂਦ ਮਿਟਾ ਜਾਏ ਉਹ ਗੁਰੂ ਵਿੱਚ ਮਿਲ ਜਾਂਦਾ। ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਆਪਣੀ ਹੋਂਦ ਮਿਟਾਈ ਔਰ ਗੁਰੂ ਵਿੱਚ ਇੱਕ ਮਿੱਕ ਹੋ ਗਏ। ਸਾਧ ਸੰਗਤ, ਜਿੱਦਣ ਪਹਿਲੇ ਦਿਨ ਗੁਰਤਾ ਗੱਦੀ ਤੇ ਬੈਠੇ, ਉਦਣ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ, ਕਹਿੰਦੇ ਲਹਿਣਿਆ ਅੱਜ ਸੰਗਤ ਨੂੰ ਕੋਈ ਉਪਦੇਸ਼ ਦਿਓ, ਤੁਸੀਂ ਗੁਰੂ ਬਣ ਗਏ। ਕਹਿੰਦੇ ਮਹਾਰਾਜ ਮੈਂ ਕੀ ਉਪਦੇਸ਼ ਦਿਆਂ? ਹੱਥ ਜੋੜ ਕੇ ਪਾਤਸ਼ਾਹ ਨੂੰ ਕਹਿੰਦਾ ਮਹਾਰਾਜ ਮੈਂ ਕੀ ਬੋਲਾਂ? ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲਹਿਣਿਆ ਇੰਨਾ ਹੀ ਦੱਸ ਦੇ ਕਿ ਸੱਤ ਸਾਲ ਸਾਡੇ ਕੋਲ ਕਰਤਾਰਪੁਰ ਰਹਿ ਕੇ ਤੂੰ ਕੀ ਸਿੱਖਿਆ? ਸੁਣਿਓ, ਸੱਤ ਸਾਲ ਸਾਡੇ ਕੋਲ ਰਹਿ ਕੇ ਤੂੰ ਕੀ ਸਿੱਖਿਆ? ਭਾਈ ਲਹਿਣੇ ਨੇ ਫਿਰ ਹੱਥ ਜੋੜ ਕੇ ਸੰਗਤ ਵਿੱਚ ਇੱਕੋ ਗੱਲ ਕਹੀ, ਸਾਧ ਸੰਗਤ ਮੈਂ ਸੱਤ ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ। ਸਾਰੇ ਹੈਰਾਨ ਹੋ ਗਏ, ਸੱਤ ਸਾਲਾਂ ਚ ਇੱਕੋ ਹੀ ਗੱਲ? ਇੱਥੇ ਤੇ ਸਾਲ ਰਹਿ ਜਾਏ ਕੋਈ ਡੇਰੇ ਵਿੱਚ, ਉਹ ਕਹਿੰਦਾ ਮੈਂ ਸਭ ਕੁਝ ਸਿੱਖ ਲਿਆ। ਕਹਿੰਦੇ ਮੈਂ ਸੱਤ ਸਾਲਾਂ ਵਿੱਚ ਇੱਕੋ ਹੀ ਗੱਲ ਸਿੱਖੀ ਹੈ, ਉਹ ਕੀ ਹੈ? ਹੱਥ ਜੋੜ ਕੇ ਕਿਹਾ ਸਾਧ ਸੰਗਤ ਮੈਂ ਸੱਤ ਸਾਲਾਂ ਵਿੱਚ ਗੁਰੂ ਨਾਨਕ ਦੇ ਚਰਨਾਂ 'ਚ ਰਹਿ ਕੇ ਇੱਕੋ ਹੀ ਗੱਲ ਸਿੱਖੀ ਹੈ, ਜੇ ਗੁਰੂ ਨੂੰ ਪਾਉਣਾ ਤੇ ਮਰ ਕੇ ਚੱਲਣਾ ਪੈਂਦਾ, ਜਿਹੜਾ ਗੁਰੂ ਅੱਗੇ ਮਰ ਨਾ ਸਕੇ ਉਹ ਗੁਰੂ ਨੂੰ ਪਾ ਨਹੀਂ ਸਕਦਾ। ਮਰਨ ਦਾ ਅਰਥ ਹੈ ਹੋਂਦ ਮਿਟਾਉਣੀ, ਮੈਂ ਮੇਰੀ ਮਿਟ ਜਾਏ। ਪਹਿਲੇ ਦਿਨ ਪਾਤਸ਼ਾਹ ਨੇ ਪਹਿਲਾ ਸ਼ਲੋਕ ਜਿਹੜਾ ਕਿਹਾ, ਉਹ ਬਾਸਠ ਬਾਹਠ ਸ਼ਲੋਕਾਂ ਵਿੱਚੋਂ ਪਹਿਲਾ ਸ਼ਲੋਕ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਦਾ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ। ਭਾਈ ਜੇ ਗੁਰੂ ਨੂੰ ਪਾਉਣਾ ਫਿਰ ਮਰ ਕੇ ਚੱਲਣਾ ਪੈਂਦਾ, ਆਪਣੀ ਅਕਲ ਗਵਾਉਣੀ ਪੈਂਦੀ ਹੈ। ਇਹ ਨਹੀਂ ਕਿ ਮੈਨੂੰ ਬਹੁਤ ਅਕਲ ਹੈ। ਤਾਈਓ ਮਹਾਰਾਜ ਨੇ ਦੋ ਪੌੜੀਆਂ ਨਾਲ ਦੁਹਰਾ ਕੇ ਕਿਹਾ, ਸਿੱਖਾ ਰੋਜ਼ ਸਵੇਰੇ ਗੁਰੂ ਕੋਲੋਂ ਮੰਗੀ, ਪਾਤਸ਼ਾਹ ਮੈਨੂੰ ਅਕਲ ਦਿਓ, ਮੈਨੂੰ ਮੱਤ ਦਿਓ। ਰੋਜ਼ ਤੁਸੀਂ ਪੜ੍ਹਦੇ ਹੋ। ਦੋ ਪੌੜੀਆਂ ਨਾਲ ਦੁਹਰਾ ਕੇ ਲਿਖਿਆ, ਗੁਰਾ ਪੜੋ ਇੱਕ ਦੇਹ ਬੁਝਾਈ, ਬੁਝਾਈ ਦਾ ਅਰਥ ਅਕਲ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇੱਕ ਵਾਰ ਸਾਰੇ ਮੰਗੀ ਆਪਾਂ। ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਪੜੋ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ ਜੀਆਂ। ਗੱਜ ਕੇ, ਸੋ ਮੈਂ ਵਿਸਰ ਨਾ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ। ਵਾਹ ਵਾਹ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ, ਸਭਨਾ ਜੀਆਂ, ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਸਭਨਾ। ਗੱਜ ਕੇ, ਜੇ ਤੁਸੀਂ ਗੱਜ ਕੇ ਬੋਲੇ ਫਿਰ ਬੱਦਲ ਲੰਘ ਜਾਣਾ। ਗੱਜ ਕੇ। ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ, ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ।